ਅੱਗੇ ਵੀ ਨਹੀਂ ਬੈਠਾਂਗੇ। ਇਹ ਜੋ ਸਾਡਾ ਇੰਨੇ ਬਜ਼ੁਰਗ ਸਾਡੇ ਪੈਨਸ਼ਨਰ ਆ, ਇਹ ਸਾਡੇ ਮੁਲਾਜ਼ਮ ਜਿਹੜੇ ਆ, ਜਿਹੜੇ ਸੜਕਾਂ ਤੇ ਰੋਲ ਰਹੇ ਆ, ਅਗਲੀ 27 ਦੇ ਵਿੱਚ ਵੀ ਅਸੀਂ ਲੋਕਾਂ ਨੂੰ ਦੱਸਾਂਗੇ ਕਿ ਗਲਤੀ ਨਾ ਕਰ ਲਿਓ, ਜਿਵੇਂ ਪਹਿਲਾਂ ਗਲਤੀ ਤੁਸੀਂ ਕੀਤੀ ਆ, ਉਹ ਇਸ ਕਰਕੇ ਹੁਣ ਦੁਬਾਰਾ ਗਲਤੀ ਨਾ ਕਰਿਓ, ਕਿਉਂਕਿ ਪੰਜਾਬ ਦੇ ਵਿੱਚ ਤੁਹਾਡੇ ਸਾਹਮਣੇ ਹੀ ਆ ਕਿੰਨਾ ਕਰਜ਼ਾ ਸਰਕਾਰ ਕਰਜ਼ਾ ਲੈ ਕੇ ਤਨਖਾਹ ਦੇ ਰਹੀ ਆ। ਸਰਕਾਰੀ ਬੱਸਾਂ ਦੇ ਟਾਇਰ ਨਹੀਂ ਹੈਗੇ, ਕਿੰਨੀ ਮਾੜੀ ਹਾਲਾਤ ਆ, ਤਨਖਾਹਾਂ ਨਹੀਂ ਮਿਲ ਰਹੀਆਂ। ਹਰ ਵਰਗ ਲੋਕ ਵੀ ਬੜੇ ਦੁਖੀ ਆ। ਇਹ ਨਹੀਂ ਕਿ ਆਪਾਂ ਇਕੱਲੇ ਮੁਲਾਜ਼ਮਾਂ ਦੀ ਗੱਲ ਕਰਨੇ ਆ, ਜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵੀ ਕੋਈ ਵਾਅਦਾ ਨਹੀਂ ਪੂਰਾ ਕੀਤਾ ਸਰਕਾਰ ਨੇ। ਸੋ ਇਸ ਕਰਕੇ ਅੱਜ ਅਸੀਂ ਸਰਕਾਰ ਦਾ ਭਾਂਡਾ ਭੰਨਣ ਲਈ, ਜਿਵੇਂ ਕਿ ਕਾਫੀ ਦਿਨਾਂ ਤੋਂ ਸਾਡੇ ਪੁਰਾਣੀ ਪੈਨਸ਼ਨ ਵਿਭਾਗ ਦੇ ਸਾਥੀ, ਮੁਲਾਜ਼ਮ ਕੱਚੇ ਜਿਹੜੇ ਸਾਡੇ ਸਾਥੀ ਆ, ਆਊਟਸੋਰਸ ਵਾਲੇ ਸਾਥੀ ਆ, ਉਹ ਸਰਕਾਰ ਦਾ ਭਾਂਡਾ ਇੱਥੇ ਹਲਕੇ 'ਚ ਭੰਨ ਰਹੇ ਆ। ਸੋ ਇਸ ਕਰਕੇ ਅਸੀਂ ਵੀ ਅੱਜ ਜਿਹੜਾ ਉਹ ਇਸ ਹਲਕੇ ਦੇ ਵਿੱਚ ਜਿੱਥੋਂ ਤੱਕ ਸਾਡਾ ਫੈਸਲਾ ਹੋਊਗਾ, ਮਾਰਚ ਕਰਾਂਗੇ ਤੇ ਸਰਕਾਰ ਦੀਆਂ ਨੀਤੀਆਂ ਦਾ ਲੋਕਾਂ 'ਚ ਜਾ ਕੇ ਅਸੀਂ ਜਿਹੜਾ ਉਹ ਭਾਂਡਾ ਭੰਨਾਂਗੇ। ਸੋ ਇਸ ਕਰਕੇ ਕਿਉਂਕਿ ਵੇਖੋ, ਅਜੇ ਤੱਕ ਇਸ ਤਰ੍ਹਾਂ ਨਹੀਂ ਹੋਇਆ, ਇਹ ਦੋ ਧਿਰਾਂ ਤੋਂ ਸਰਕਾਰ ਚੱਲ ਰਹੀ ਆ। ਕੋਈ ਦਿੱਲੀ ਦੀਆਂ ਟੀਮਾਂ ਇੱਥੇ ਬੈਠੀਆਂ ਆ ਕੇ, ਉਹ ਸਰਕਾਰ ਚਲਾ ਰਹੀਆਂ। ਜੇ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਮੁਲਾਜ਼ਮਾਂ ਨਾਲ ਗੱਲ ਨਹੀਂ ਕਰਨੀ ਤੁਸੀਂ, ਮੁਲਾਜ਼ਮ ਜਥੇਬੰਦੀਆਂ ਨਾਲ ਗੱਲ ਨਹੀਂ ਕਰਨੀ। ਸੋ ਅੱਜ ਉਹਨਾਂ ਨੂੰ ਪਤਾ ਲੱਗੂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿ ਜੇ ਇਹਨਾਂ ਨਾਲ ਗੱਲ ਨਹੀਂ ਕਰਾਂਗੇ ਤਾਂ ਇਹ ਕਾਫਲੇ ਵੱਧਦੇ ਜਾਣਗੇ, ਇਹ ਕਾਫਲੇ ਹੋਰ ਵਧਣਗੇ, ਤਾਂ ਇਹਨਾਂ ਨੂੰ ਅਸੀਂ ਪਿੰਡਾਂ 'ਚ ਵੜਨਾ ਜਿਹੜਾ ਉਹ ਵੜਨਾ ਮੁਸ਼ਕਲ ਹੋ ਜਾਊਗਾ। ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ ਅਸੀਂ। ਹਰ ਪਿੰਡ ਦੇ ਵਿੱਚ ਜਾ ਕੇ, ਹਰ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਦੀ ਨੀਤੀਆਂ ਦਾ ਭਾਂਡਾ ਭੰਨਾਂਗੇ ਜੇ ਸਰਕਾਰ ਬਾਜ਼ ਨਾ ਆਈ। ਸੋ ਇਹ ਸਾਡਾ ਅੱਜ ਦਾ ਜੋ ਧਰਨਾ ਉਹਦਾ
ਮੰਨ ਕੇ ਲਾਗੂ ਨਹੀਂ ਕੀਤਾ।